ਨੂੰ ਅੱਜ ਦਾ ਫਿਟਨੈਸ ਵਰਕਆਊਟ ਆ ਜਿਹੜਾ ਪਟਾਕੇ ਪਾਉਣ ਵਾਲਾ ਹੈ। ਕਰਿਓ ਟਰਾਈ ਸਾਰੇ ਜਣੇ, ਬਹੁਤ ਵਧੀਆ ਫਿਟਨੈਸ ਆਊਗੀ। ਕਰੀਏ ਸ਼ੁਰੂ, ਆ ਜਾਓ ਫਿਰ। ਆਰਾਮ ਨਾਲ ਲਾਇਓ ਚੰਗਾ, ਉਹ ਨਾ ਹੋਵੇ ਤੁਹਾਨੂੰ ਉਹ ਕੀ ਕਹਿੰਦੇ ਹੁੰਦੇ ਆ, ਉਹਦੇ ਵਿੱਚ ਦੀ ਲੰਘਣਾ। ਦੋ ਦੋ ਹੀ ਲਾਉਣੇ ਆ। ਆ ਜਾਓ, ਆ ਜਾਓ, ਆ ਜਾਓ, ਚਲੋ ਆਰਾਮ ਨਾਲ ਲਾਇਓ ਉਹਦੇ ਤੇ। ਚਲੋ, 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 ਚਲੋ। ਚਲੋ, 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 ਚਲੋ। ਆਰਾਮ ਨਾਲ ਲਾਇਓ, ਚਲੋ, ਚਲੋ। ਇੱਕ ਇੱਕ ਜੰਪ ਲਾ ਕੇ ਤੁਰੇ ਆਓ ਕਰਾਂ। ਚਲੋ, ਚਲੋ। ਖਿੱਚ ਕੇ। ਲੱਗ ਜੇ ਨਜ਼ਾਰਾ ਅੱਜ ਕਰਾਂ ਹਜੇ। 15 ਮਿੰਟ ਹੀ ਲਾ ਦੀਂ ਸੁੱਖੇ। ਸਪੀਡ ਖਿੱਚ ਲਿਓ ਹੁਣ ਚੰਗਾ। ਬਸ, ਬਸ, ਦੋ ਦੋ, ਚੱਲ। ਸਰੀਰ ਐ ਸਾਰੇ ਪਾਸੋਂ ਘੁੰਮਣ ਲੱਗ ਜਾਊਗਾ ਇਹਦੇ ਨਾਲ। ਵੇਟ ਵੂਟ ਵੀ ਤੁਹਾਡੇ ਫਿੱਟ ਹੋ ਜਾਣੇ ਹੋਰ। ਚਲੋ, ਚਲੋ, ਖਿੱਚ ਕੇ। ਹਰਮਨ ਆ ਜਾ। ਐਤਕੀਂ ਆਪਾਂ ਸਪੀਡ ਨਾਲ ਲਾਵਾਂਗੇ ਚੰਗਾ। ਚੱਲ, ਚੱਲ, ਚੱਲ। ਨਾਲੇ ਸਾਹ ਵੀ ਆ ਜਾਂਦਾ ਨਾ, ਜ਼ੋਰ ਘੱਟ ਲੱਗੂਗਾ ਸਾਹ। ਚੱਲ, ਚੱਲ। ਚਲੋ, ਚਲੋ, ਸਪੀਡ ਘੱਟ ਆ ਹੁਣ, ਖਿੱਚ ਕੇ ਚੱਲੋ ਸਪੀਡ ਨਾਲ। ਇੱਕ ਇੱਕ ਕਰ ਦਿਓ, ਇੱਕ ਇੱਕ ਜੰਪ। ਸਪੀਡ ਖਿੱਚੋ, ਸਪੀਡ ਹੁਣ, ਸਪੀਡ ਵਧਾ ਦਿਓ ਹੁਣ, ਪਤਾ ਲੱਗ ਗਿਆ ਉਹਦਾ ਚੌੜ ਜਿਹੀ ਸੀਗੀ। ਚਲੋ, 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 ਖਿੱਚ ਕੇ ਜੀ, ਚੱਲ, ਚੱਲ, ਖਿੱਚ ਕੇ। ਚੱਲ ਵੀ ਚੱਲ ਕਰਾਂ। ਲਾ ਕੇ ਆ ਉਹਨੂੰ, ਲਾ ਕੇ ਚੱਕ ਕੇ। ਹਰਮਨ ਖੜ੍ਹ ਜੀਂ ਚੰਗਾ। ਜਦੋਂ ਮੈਂ ਉਹ ਬੈਂਚ ਟੱਪ ਗਿਆ ਉਦੋਂ ਆਈਂ। ਸਪੀਡ ਘੱਟ ਆ ਤੁਹਾਡੀ ਜਿਹੜੀ ਓਏ, ਸਪੀਡ ਵਧਾਓ ਕਰਾਂ। ਮੇਰੇ ਮੂਹਰੇ ਆ ਨਾ, ਚਲੋ। ਐ ਕਰੋ।
ਇੱਥੇ ਖੜ ਜਾ, ਮੇਰੇ ਮਗਰ ਆ ਜਾ। ਤੂੰ ਬਾਹਰ ਆ ਜਾ ਇੱਕ ਮਿੰਟ, ਤੂੰ ਵੀ ਬਾਹਰ ਆ ਜਾ। ਤੁਸੀਂ ਤਿੰਨੇ ਬਾਹਰ ਆ ਜਾਓ, ਬਾਅਦ ਚ ਲਾਉਣੇ ਆ। ਤਿੰਨੇ ਆਪਾਂ ਕਿੰਨੇ ਹੋ ਗਏ? ਤਿੰਨੇ ਆ ਜਾਓ ਤੁਸੀਂ। ਮਾੜਾ ਜਿਹਾ ਇੱਥੇ ਖੜ ਜਾਓ, ਇੱਥੇ ਹੀ ਰੈਸਟ ਕਰ ਲਓ। ਚਾਰ ਹੋ ਗਏ ਨਾ ਆਪਾਂ, ਚਾਰ, ਪੰਜ, ਬਸ ਪੰਜ, ਇੱਕ ਬਲਜੀਤ ਹੋ ਗਿਆ। ਤੁਸੀਂ ਉਹ ਤੋਂ ਵੀ ਉਧਰ ਆ ਜਾ। ਲੈ ਹੁਣ ਖਿੱਚ ਕੇ ਲਾ ਲਿਆ ਜਾਓ, ਠੀਕ ਹੈ? ਚੱਲ ਗਏ, ਆ ਜਾਓ। ਭੱਜ ਕੇ, ਭੱਜ ਕੇ ਚੱਲ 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 ਚੱਲ। ਬਲਜੀਤ, ਐ ਨਹੀਂ, ਪੈਰ ਨਾ ਜੋੜਿਆ ਕਰੋ ਬਾਹਲੇ ਨਾਲ। ਚਲੋ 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 ਚਲੋ, ਹੁਣ ਇਹਨਾਂ ਦੀ ਤਸੱਲੀ ਹੋ ਜਾਣੀ ਆ। ਚਲੋ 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 ਚਲੋ, ਖਿੱਚ ਕੇ। ਖੜੋ ਨਾ, ਖੜੋ ਨਾ। ਚੱਲ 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 ਚੱਲ। ਚਲੋ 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 ਚਲੋ, ਸਪੀਡ ਖਿੱਚੋ। ਤਿਆਰ ਰਹਿ ਜਾਓ ਓਏ। ਸਹੀ ਕਰਕੇ ਲਾ ਇਹਨੂੰ। 10 ਮਿੰਟ ਹੋ ਗਏ ਤਾਂ ਕੱਟ ਦੀ। ਨਿਕਲਦੀ ਹੁੰਦੀ ਤਸੱਲੀ। ਕਾਇਮ ਰਹਿ ਜਾਓ ਕਰਾਂ, ਤੁਹਾਡੀ ਵਾਰੀ ਆਉਣ ਵਾਲੀ ਆ। ਉਹ ਹਰਡਲ ਸਹੀ ਕਰੇ, ਸਿੱਧੀ ਕਰ ਦੇ। ਹੋ ਜਾ ਬਸ। ਕਿੰਨੇ ਮਿੰਟ ਹੋ ਗਏ? 5 ਹੋਏ ਆ ਬਿੱਲੋ, ਖਿੱਚ ਲੋ। ਲਾ ਲਓਗੇ 10? 10 ਹੀ ਤੁਸੀਂ ਲਾਉਣੇ ਆ, 10 ਮਿੰਟ ਹੀ ਤੁਸੀਂ ਲਾਉਣੇ ਆ।
ਚਲੋ, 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 ਚਲੋ। ਤੁਹਾਡੀ ਵੀਡੀਓ ਨਾਲ ਹੀ ਬਣਨੀ ਹੈ। ਕਾਇਮ ਰਹਿ ਜਾਓ। ਕੀ ਗੱਲ ਹੋ ਗਈ? ਇੱਧਰ ਨਾ ਜਾਓ, ਵਾਰੀ ਆਉਣ ਵਾਲੀ ਆ। ਕਿੰਨੇ ਮਿੰਟ ਹੋ ਗਏ? ਹੈਂ? ਕਿੰਨੇ ਹੋ ਗਏ? ਕਿੰਨੇ ਹੋ ਗਏ? ਆਜੋ, ਆਜੋ, ਫਿਰ ਪੈਣਗੇ ਪਟਾਕੇ। ਚਲੋ, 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 ਚਲੋ। ਚਲੋ, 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 ਚਲੋ।
ਨਿਕਲ ਗਈ।
ਕੋਈ ਨਹੀਂ, ਕੋਈ ਨਹੀਂ। ਖਿੱਚੋ, ਖਿੱਚੋ, ਖਿੱਚੋ। 10 ਪੂਰੇ ਕਰਨੇ ਆ। 8 ਹੋਇਆ। ਪੂਰੇ ਚੱਲ।
ਲਓ ਜੀ।
ਤੂੰ ਵੀ ਤਾਂ ਜਵਾਨ ਹੈ, ਜੇ ਕੁਛ ਬਣਨਾ ਹੈ ਤਾਂ ਵੱਖਰਾ ਕਰਨਾ ਹੀ ਪੈਣਾ। ਚੱਲ ਵੀ ਚੱਲ। 10 ਦੀ।
ਚੱਲ ਚੱਲ। ਕਿੰਨੇ ਹੋ ਗਏ? ਕੰਪਲੀਟ। ਗਰਾਊਂਡ ਦੀ ਮਿਹਨਤ ਆ ਨਾ ਜਿਹੜੀ ਸਾਰਿਆਂ ਨਾਲੋਂ ਵਧੀਆ। ਸਰੀਰ ਜਿਹੜਾ ਸ਼ੀਸ਼ੇ ਦੇ ਵੇਖਣ ਵਾਲਾ, ਡੌਲੇ ਵੇਖਣ ਵਾਲਾ, ਉਹ ਨਹੀਂ ਹੁੰਦਾ, ਇੱਥੇ ਆ ਕੇ ਪਤਾ ਲੱਗਦਾ। ਸੋ ਮਿਹਨਤ ਲਾਇਆ ਕਰੋ। Thank you. ਚਲੋ ਓਏ ਚੁੱਪ ਰਹੋ, ਚੱਲੀ ਜਾਂਦੇ। ਚਲੋ, ਚਲੋ, ਚਲੋ। ਚਲੋ, ਚਲੋ, ਤੁਸੀਂ ਰੈਸਟ ਕਰ ਲਓ ਹੁਣ ਸਾਰੇ। ਖਿੱਚ ਲਓ, 11 ਤੋਂ ਲੈ ਕੇ 20 ਤੱਕ ਆ। ਪਾਣੀ ਪੂਣੀ ਪੀ ਲਿਆ ਸੀਗਾ? ਉਹ ਬੋਤਲ ਲੈ ਕੇ ਦੇਈਂ ਪਾਣੀ ਵਾਲੀ ਮੇਰੀ। ਖਿੱਚੋ, ਖਿੱਚੋ, ਖਿੱਚੋ। ਪੜਾਕੇ ਪੈਣ, ਪੜਾਕੇ। ਪਤਾ ਲੱਗ ਜਾਏ ਚੋਬਰ ਸਰਾਵਾਂ ਦੇ ਗਰਾਊਂਡ 'ਚ ਫਿਰਦੇ ਆ। ਜਵਾਨੀ ਆ ਹੁਣ, ਜੇ ਹੁਣ ਨਾ ਕੋਈ ਹੋਇਆ ਫੇਰ ਨਹੀਂ ਹੋਣਾ। ਅੱਗ ਕੱਢਿਆ ਕਰੋ, ਅੱਗ। ਹੋਰ ਕਿਤੇ। ਖਿੱਚ ਦੋ, ਖਿੱਚ ਦੋ। 11 ਮਿੰਟ ਹੋ ਗਏ, 1 ਮਿੰਟ ਹੋ ਗਿਆ।
5 ਮਿੰਟ ਲਾ ਕੇ ਤਕੜੇ ਆ।
ਹਾਂ, ਜੇ 5 ਮਿੰਟ ਲਾ ਕੇ ਨਾ, ਬਹੁਤ ਤਕੜੇ ਆ। ਖਿੱਚੋ, ਖਿੱਚੋ, ਖਿੱਚੋ। ਬਸ ਪੈਰ ਧਿਆਨ ਨਾਲ ਰੱਖਿਆ ਜੋ, ਕੰਨੀ ਤੇ ਨਾ ਰੱਖ ਲਿਓ ਬਾਹਲਾ। ਮੇਰੇ ਹੱਥ ਕੰਬਣ ਲੱਗ ਗਏ, ਇੰਨਾ ਜ਼ੋਰ ਲੱਗਿਆ। ਕੱਢ ਦੋ, ਕੱਢ ਦੇ ਧੂੰਆਂ। ਮੈਂ ਓਨਾ ਚਿਰ ਨਹੀਂ ਕੱਟਣੀ ਜਿੰਨਾ ਚਿਰ ਤੁਸੀਂ ਬਾਂਹ, ਉਹ ਕਹਿੰਦੇ ਨਹੀਂ ਕਿ ਬਸ, ਹੱਥ ਖੜੇ ਆ। ਲਾਇਓ ਧਿਆਨ ਨਾਲ ਬਸ। ਤੂੰ ਵੀ ਲਾ ਲਾ, ਹੋਰ ਲਾਉਣੇ ਤਾਂ ਕਿ ਬਸ। ਜਾ ਫਿਰ ਆ ਰੱਖ, ਢੱਕਣ ਲਾਉਣਾ। ਚੱਲ, ਚੱਲ, ਜਾ, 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 ਜਾ।
ਚੱਲੋ ਚੱਲੋ ਚੋਬਰੋ, ਸਲੋ ਜੇ ਹੋ ਗਏ। ਅੱਜ ਲੱਸੀ ਜਿਹੜੀ ਮਿਲ ਗਈ ਨਾ, ਜਿਹੜੀ ਸਾਰੀ ਲੱਸੀ ਤੁਸੀਂ ਪੀਣੀ ਆ, ਉਹ ਜਿਹੜਾ ਜੋ ਵੀ ਕੋਈ ਘੜਾ, ਕੋਈ ਚਟੂਰੀ ਭਰੀ ਹੋਈ ਲੱਸੀ ਦੀ, ਜਾਂ ਉੱਥੇ ਕੁਛ ਵੀ ਭਰ ਕੇ ਰੱਖਿਆ ਪਿਆ ਹੋਇਆ ਜੱਗ ਜੁੱਗ, ਕਹਿੰਦੇ ਵੀ ਬਾਕੀ ਸਾਰੇ ਕੱਲ ਨੂੰ ਪੀ ਲਿਆ ਜਾਓ, ਅੱਜ ਸਾਡੀ ਆ ਇਹ, ਠੀਕ ਹੈ। ਦਾਲ ਦੂਲ ਸਾਰਾ ਕੁਝ, ਰੋਟੀਆਂ ਰੋਟੀਆਂ ਸਾਰਾ ਕੁਝ ਸੰਭਾਲ ਦੇਣਾ ਜਾ ਕੇ। ਚਲੋ ਚਲੋ, ਖਿੱਚੋ ਖਿੱਚੋ। ਪੂਰੇ ਕਰਨੇ ਆ ਮਿੰਟ। ਹੋ ਗਏ, ਹੋ ਗਏ 13, ਸਾਢੇ 3 ਮਿੰਟ ਹੋ ਗਏ ਤੁਹਾਡੇ। ਉਹ ਹੱਡ ਲਾ ਦੇ ਸਿੱਧੀ ਕਰਕੇ, ਬਲਜੀਤ ਲਾ ਦੂਗਾ ਆਪੇ, ਤੁਸੀਂ ਲਾਓ। ਚਲੋ ਚਲੋ ਚਲੋ, ਖਿੱਚ ਕੇ। ਲੱਗਦਾ ਦੋ ਬਦਾਮ ਵੱਧ ਭਿਉਣੇ ਪੈਣੇ ਅੱਜ, ਹਨਾ? ਉਹ ਗੁੱਗੂ ਗਿੱਲ ਕਹਿੰਦਾ ਨਾ, ਅੱਜ ਦੋ ਬਦਾਮ ਵੱਧ ਭਿਉਂ ਦਿਓ। ਜ਼ਿਆਦਾ ਜ਼ੋਰ ਤਾਂ ਨਹੀਂ ਲੱਗਿਆ? ਇਹ ਤਾਂ ਆਉਂਦਾ ਨਾ ਹਰਮਨ ਦਾ, ਪਹਿਲਾਂ ਇਹਨੂੰ ਪਤਾ। ਹੌਲੀ ਹੌਲੀ ਤੁਹਾਨੂੰ ਉਹ ਕਰਾਂਗੇ ਅਸੀਂ, ਹੌਲੀ ਹੌਲੀ ਹਾਰਡ ਪ੍ਰੈਕਟਿਸ ਤੇ ਲਿਆਵਾਂਗੇ। ਮੈਂ ਕਿਹਾ ਚੱਲ ਲਾ ਲੈਂਦੇ, ਜੀ ਕਰਦਾ ਤਾਂ। ਤੇ ਗੋਲਾ ਲਾਉਣਾ ਤਾਂ ਗੋਲਾ ਕੱਢ ਲਿਓ, ਕਰ ਲਓ ਹੁਣ ਮਨ ਪਰਚਾਵਾ 10 ਮਿੰਟ। ਅੱਛਾ ਅੱਛਾ ਅੱਛਾ, ਚਲੋ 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 ਚਲੋ। ਹਜੇ ਕਿੱਥੇ ਦੋ ਲਾਉਣੇ ਆ? 14 ਮਿੰਟ ਹੋ ਗਏ। ਬਲਜੀਤ ਕਰ ਮੋਟੀਵੇਟ ਚੋਬਰਾਂ ਨੂੰ ਕਰਾ, ਅੱਜ ਘਿਓ ਖਾਣਗੇ ਵੱਧ ਇਹ। ਆਏ ਨਾ, ਉਹ ਕੀ ਕਹਿੰਦੇ ਹੁੰਦੇ ਆ, ਚੂਰੀ, ਚੂਰੀ ਚ ਪਾ ਲਿਓ 5-6 ਚਮਚ, ਵਿੱਚੇ ਬਦਾਮ, ਵਿੱਚੇ ਦਾਖਾਂ। ਵੇਖੋ ਬਣਦੇ ਭਲਵਾਨ। ਇਹ ਹੁਣੇ ਆਏ ਆ। ਚਲੋ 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 ਚਲੋ, ਖਿੱਚ ਕੇ। ਹੋ ਗਏ, ਹਾਫ ਟਾਈਮ ਹੋ ਗਿਆ ਤੁਹਾਡਾ, 5 ਮਿੰਟ ਹੋ ਗਏ, 5 ਰਹਿ ਗਏ। ਬਾਈ ਤਾਂ ਤੁਹਾਨੂੰ ਵੇਖਣਾ ਹੀ ਆ, ਮੋਟੀਵੇਟ ਹੀ ਕਰਨਾ। ਤਾੜੀਆਂ ਤੂੜੀਆਂ ਮਾਰ ਦਿਓ ਨਾਸਤੇ ਯਾਰ, ਤਾੜੀਆਂ ਮਾਰ ਦਿਓ, ਇਹਨਾਂ ਨਾਲ ਮੋਟੀਵੇਟ ਨੇ। ਬਹੁਤ ਵਧੀਆ, ਬਹੁਤ ਵਧੀਆ। ਛੋਟੇ ਛੋਟੇ ਵੇਖ ਆਉਂਦੇ, ਵੇਖ, ਉਹ ਵੇਖੋ ਕਿੰਨਾ ਤੇਜ਼ ਆ, ਆਉਂਦਾ ਗੋਲੀ ਵਾਂਗੂ। ਅੱਛਾ, ਕਿਸੇ ਦਾ ਜੰਪ ਨੈਚੁਰਲੀ ਕੁਦਰਤੀ ਵੱਧ ਹੁੰਦਾ।
ਓਏ ਪੂਰੀ ਉਹਨੂੰ ਲਾਉਣ ਦੇ ਸ਼ੋਰ ਨੂੰ।
ਖਿੱਚੋ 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 ਖਿੱਚੋ। ਹਾਂ, ਇਹਦੀ ਸਪੀਡ ਹੈ ਹਨਾ, ਸਪੀਡ ਵੀ ਹੈ ਇਹਦੇ ਕੋਲੇ। ਉਹ ਕਤੂਰਾ ਵੀ ਆ ਗਿਆ ਫੁੱਟਬਾਲ ਖੇਡਣ। ਉਹ ਇੱਕ ਟੀਮ ਉਹ ਬਣਾ ਲੈਂਦੇ ਆ, ਇੱਕ ਪਾਸੇ ਉਹਨਾਂ ਨੂੰ ਕਰ ਦਿਓ, ਬਾਹਲਾ ਹੋ ਜਾਊਗਾ, ਜਾਨ ਬਾਹਲੀ ਨਿਕਲ ਜੂਗੀ, ਨਾਲ ਟਾਈਮ ਹੋ ਗਿਆ ਹੁਣ। ਕੱਲ ਨੂੰ ਕੱਲਾ ਫੁੱਟਬਾਲ ਲਾ ਲਿਓ। ਇਹ ਜਿੱਦੇ ਫੁੱਟਬਾਲ ਲਾਉਣਾ ਉਹਦੇ ਹੈ, ਜਿੱਦੇ ਫੁੱਟਬਾਲ ਲਾਉਣਾ ਨਾ, ਉਹਦੇ ਹੋਰ ਕੁਛ ਨਾ ਕਰਿਆ ਕਰੋ, ਫਿਰ ਪੂਰਾ ਘੰਟਾ ਲੱਗ ਜਾਊਗਾ। ਇੱਕ ਹੱਥ ਨੇ ਅੱਜ ਗਰਾਊਂਡ ਵਹਿ ਜਾਊਗਾ ਜੇ ਨਾ ਵਾਹਿਆ ਉਹਨਾਂ ਨੇ। ਮੈਂ ਤਾਂ ਕਹਿਦਾ ਸੀਗਾ, ਸ਼ਾਇਦ ਵਾਹ ਦੂਗਾ ਉਹ। ਉਹ ਸ਼ਾਮ ਨੂੰ ਖੇਡਦੇ ਹੁੰਦੇ ਜਿਹੜੇ ਕੱਲ ਮਿਲੇ ਸੀ। ਜੇ ਉਹਨਾਂ ਨੇ ਨਾ ਵਾਹਿਆ, ਫਿਰ ਆਪਾਂ ਕੱਲ ਨੂੰ ਵਾਹ ਦਾਂਗੇ। ਖਿੱਚ ਲਓ।
ਲੇਜ਼ ਕੁਰਕਰਿਆਂ ਦਾ ਪਤਾ ਲੱਗ ਗਿਆ ਨਾ ਹੁਣ, ਜਿਹੜੇ ਖਾਦੇ ਆ। ਜਿਹਨੇ ਘਿਓ ਖਾਦਾ ਉਹ ਹੀ ਖੜੂਗਾ। ਲੇਜ਼ ਕੁਰਕਰੇ ਤਾਂ ਬਾਹਰ ਨੂੰ ਆਉਂਦੇ, ਨੱਕ ਵਿੱਚ ਦੀ, ਮੂੰਹ ਵਿੱਚ ਦੀ। ਉਬਾਲਾ ਮਾਰਨਗੇ ਉਹ, ਤੰਗ ਕਰਨਗੇ ਤੰਗ। ਭੁਜੀਆ ਭਜੀਆ ਜਿਹੜਾ ਖਾਂਦੇ ਤੁਸੀਂ। ਇਹ ਦੇਸੀ ਘਿਓ ਮਾਰਿਆ ਕਰੋ ਅੰਦਰ, ਜ਼ਿਲ੍ਹਾ ਜਲੰਧਰ। ਤੁਸੀਂ ਵੈਸੇ ਤਕੜੇ ਆ ਦੋਨੇ, ਤੁਹਾਡੀ ਸਿਹਤ ਬਹੁਤ ਵਧੀਆ। ਥੋੜਾ ਜਿਹਾ ਫਿੱਟ ਹੋ ਗਏ ਨਾ, ਬਹੁਤ ਤਕੜੇ ਆ ਇਹ ਦੋਨੇ।
ਜਿਵੇਂ ਸਾਡੇ ਸਰੀਰ ਆ ਜੀ ਦੋਵਾਂ ਦੇ, ਸਾਡੀ ਸਾਰੀ ਕਲਾਸ ਚ ਆਏ ਸੀ।
ਸਹੀ ਹੈ, ਫਿੱਟ ਹੈ, ਵਧੀਆ ਸਰੀਰ ਹੈ ਇਹਨਾਂ ਦੇ। ਥੋੜਾ ਜਿਹਾ ਫਿੱਟ ਕਰਨ ਵਾਲੇ ਆ, ਥੋੜੇ ਜਿਹੇ ਬਸ ਹੋ ਜਾਣਗੇ।
ਨਹੀਂ, ਪਹਿਲਾਂ ਤਾਂ ਵਧੀਆ ਸੀਗੇ, ਹੁਣ ਮੋਟੇ।
ਹੁਣ ਫੇਰ ਘਟ ਜਾਣਗੇ, ਵੇਖ ਲਈ।
ਛੱਡੇ ਨੂੰ ਬੜਾ ਟਾਈਮ ਹੋ ਗਿਆ।
ਹੋ ਗਏ, ਹੋ ਗਏ, 16.5, 6 ਮਿੰਟ 36 ਸਕਿੰਟ ਹੋ ਗਏ। ਰਹਿ ਗਏ ਤੁਹਾਡੇ 3 ਮਿੰਟ। Good good.
ਇੱਧਰ ਵੀ ਘੱਟ ਲਾ ਦੀ ਉਧਰ।
3 ਮਿੰਟ ਰਹਿ ਗਏ, ਖਿੱਚ ਲਓ।
ਉਦੋਂ ਤਾਂ ਮੀਟਰ ਵਾਲੀ ਬਾਹਰ
ਫੁੱਟਬਾਲ ਰਹਿਣ ਦੇ।
ਨਹੀਂ ਨਹੀਂ, ਅੱਜ ਨਹੀਂ ਲੱਗਣਾ ਫੁੱਟਬਾਲ, ਮੁੜ ਕੇ ਆਇਆ ਨਹੀਂ ਜਾਣਾ। ਕੱਲ ਨੂੰ ਲੈਗ ਲਾਉਣੀ ਆ, ਮੁੜ ਕੇ ਹੋਊਗੇ ਔਖੇ, ਸਿੱਧੀ ਜੀ ਗੱਲ ਮੈਂ ਤੁਹਾਨੂੰ ਦੱਸਾਂ। ਧੂੰਆਂ ਜਾਣਾ ਨਿਕਲ, ਫਿਰ ਤੁਹਾਡਾ ਜੀ ਨਹੀਂ ਕਰਨਾ ਤੜਕੇ ਉੱਠਣ ਨੂੰ। ਉਸ ਹਿਸਾਬ ਨਾਲ ਹੌਲੀ ਹੌਲੀ ਚੱਲੋ, ਸੱਜੇ ਸੱਜੇ।
ਫੁੱਟਬਾਲ ਆਪਾਂ ਠੰਡ 'ਚ ਪੂਰੇ।
ਉਹ ਹਾਂ, ਉਦੋਂ ਬਹੁਤ ਨਹੀਂ, ਆਪਾਂ ਸੋਮਵਾਰ ਸਪ੍ਰਿੰਟਾਂ ਤੇ ਫੁੱਟਬਾਲ ਹੀ ਰੱਖਾਂਗੇ ਨਾ, ਥੋੜੀਆਂ ਸਪ੍ਰਿੰਟਾਂ ਲਾ ਕੇ, ਕਿਉਂਕਿ ਸਪ੍ਰਿੰਟਾਂ ਫੁੱਟਬਾਲ ਇੱਕੋ ਚੀਜ਼ ਹੀ ਆ, ਨਾਲੇ ਥੋੜਾ ਗਰਾਊਂਡ ਸੈੱਟ ਹੋ ਜਾਊਗਾ। ਜੇ ਤਾਂ ਅੱਜ ਮਾਰਤਾ ਉਹਨਾਂ ਨੇ, ਨਹੀਂ ਫਿਰ ਮੈਂ ਲਿਆਉਂ ਟਰੈਕਟਰ, ਆਪਾਂ ਬਣਾ ਦਾਂਗੇ ਵਧੀਆ ਨੂੰ। ਖਿੱਚ ਦਿਓ, ਰਹਿ ਗਏ 3 ਮਿੰਟ, 2.5 ਮਿੰਟ ਰਹਿ ਗਏ। 10 ਹੋਣ ਵਾਲੇ ਆ ਤੁਹਾਡੇ। ਸ਼ਾਬਾਸ਼, ਹੈਗਾ ਜਾਨ ਹੈਗੀ ਆ, ਦੁੱਧ ਦੁੱਧ ਪੀਂਦੇ ਆ ਲੱਗਦੇ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਉਹ ਕਤੂਰੇ ਵੀ ਲਾਉਣਗੇ ਤੁਹਾਡੇ ਨਾਲ ਹੀ। ਖਿੱਚ ਦੋ, ਖਿੱਚ ਦੋ, ਖਿੱਚ ਦੋ ਕਰਾਂ। ਇਹ ਆ ਜਿਹੜੀ ਆ ਐਕਸਰਸਾਈਜ਼ ਹੈ ਨਾ, ਇਹ ਬੰਦੇ ਨੂੰ ਬਹੁਤ ਜਾਨਦਾਰ ਬਣਾਉਂਦੀ ਹੈ, ਯਾਨੀ ਕਿ ਐਕਟੀਵਿਟੀ, ਇੱਧਰ ਘੁੰਮਣਾ, ਉੱਧਰ ਘੁੰਮਣਾ, ਜੰਪ ਮਾਰਨੇ, ਜੰਪ ਵੀ ਆਉਣਗੇ ਇਹਦੇ ਨਾਲ, ਹਨਾ? ਤੇ ਇਹਦੇ ਨਾਲ ਸਾਹ ਚੜ੍ਹਨੋਂ ਹਟ ਜੂਗਾ। ਫਿਟਨੈਸ ਵਾਲੀ ਜਿਹੜੀ ਥਕਾਵਟ ਹੁੰਦੀ ਹੈ ਨਾ ਬੰਦੇ ਨੂੰ, ਥਕਾਵਟ ਹੋਣੋਂ ਹਟ ਜੂਗੀ। ਵੈਰੀ ਗੁੱਡ ਯਾਰ, ਸਿਰਾ ਸਿਰਾ। ਆ ਪੀਲੀਆਂ ਜਿਹੇ ਵਾਲੇ ਵੇਖ ਉੱਡਦੇ ਜਿਵੇਂ ਕਬੂਤਰ ਉੱਡਦੇ ਹੁੰਦੇ ਆ।
ਇਹਦੇ ਭਰਾ ਵਾਲਾ ਦੇ ਬੰਦਾ।
ਬਸ ਲੈ ਲਿਆ ਕੰਮ, 2 ਮਿੰਟ ਹੀ ਆ, 1.5 ਮਿੰਟ ਹੀ ਆ, ਕੋਈ ਨਹੀਂ, ਆਰਾਮ ਨਾਲ ਸਲੋ ਹੋ ਜਾਇਆ ਕਰੋ। ਚੱਪਲਾਂ ਨਾ ਪਾਇਆ ਕਰੋ ਯਾਰ, ਚੱਪਲਾਂ ਲਾਹ ਦਿਓ ਤੁਸੀਂ, ਚੱਪਲਾਂ ਲਾਹ ਦਿਓ, ਸਲਿੱਪ ਕਰਨਗੀਆਂ ਇਹ। ਬਸ 1.5 ਮਿੰਟ ਰਹਿ ਗਿਆ, 1.5 ਮਿੰਟ ਲੈ ਲਿਆ ਕੰਮ, ਸਲੋ ਹੋ ਗਏ, ਸਪੀਡ ਵਧਾਓ ਹੁਣ, 1.5 ਮਿੰਟ, 1.5 ਮਿੰਟ ਸਪੀਡ ਲਾਓ, ਸਪੀਡ, ਹਾਂ, ਇੱਕ ਇੱਕ ਲਾ ਕੇ ਭਾਜਿਆ ਕਰ ਬਈ ਦੀ। ਚਲੋ ਚਲੋ ਚਲੋ, ਸਪੀਡ, ਇੱਕ ਇੱਕ ਲਾ ਕੇ, ਇਕੱਠੇ ਨਾ ਹੋਇਆ ਕਰੋ। ਕਤੂਰੇ ਵੀ ਕਹਿੰਦੇ ਅਸੀਂ ਪੁੱਠੇ ਸਿੱਧੇ ਹੋ ਗਏ ਨਾ। ਰਹਿ ਗਿਆ 1 ਮਿੰਟ ਦੇ ਕਰੀਬ। ਬੰਦੇ ਬਾਹਲੇ ਹੋ ਗਏ, ਸਲੋ ਹੋ ਗਏ ਤਾਈਓ, ਹਨਾ।
ਪਿੱਛੇ ਲਾ ਲਾ ਤੂੰ।
ਚਲੋ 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 ਚਲੋ, ਕੱਢ ਦਿਓ ਅੱਗ।
ਉਹਦੇ ਲਾਭ ਹੀਰੇ ਦੇ ਨਾਲ ਜਿਹੜਾ ਗਾਉਂਦਾ ਮੁੰਡਾ, ਉਹਦੇ ਕਮੈਂਟ ਆਏ ਸੀ, ਉਹਨੇ ਰੀਲ ਸਟੋਰੀ ਵੀ ਪਾਈ ਸੀ ਆਪਣੀ। ਮੈਂ ਉਹਨੂੰ ਮੈਸੇਜ ਵੀ ਕੀਤਾ ਸੀਗਾ, ਫਿਰ ਉਹਨੇ ਵੀ ਰਿਪਲਾਈ ਵੀ ਕੀਤਾ। ਮੈਂ ਕਿਹਾ ਬਾਈ ਧੰਨਵਾਦ ਵੀ ਤੁਸੀਂ ਸਾਡੇ ਸਪੋਰਟਸ ਨੂੰ ਪ੍ਰਮੋਟ ਕੀਤਾ, ਗੇਮਾਂ ਨੂੰ, ਵਧੀਆ ਗੱਲ ਹੈ। ਖਿੱਚ ਲਓ, ਖਿੱਚ ਲਓ, ਰਹਿ ਗਿਆ, ਰਹਿ ਗਿਆ, ਲਾਸਟ ਮਿੰਟ, ਅਖੀਰਲਾ ਮਿੰਟ ਓਏ, ਹੁਣ ਸਪੀਡ ਵਧਾ ਦਿਓ, ਅਖੀਰਲਾ ਮਿੰਟ ਆ, ਪਤਾ ਲੱਗ ਜੇ। ਉਹ ਬਹੁਤ ਵਧੀਆ ਜੰਪ ਆ ਯਾਰ ਵਾਕਈ। ਉਹ ਤੂੰ ਲੌਂਗ ਜੰਪ ਕਰਿਆ ਕਰ ਸਕੂਲ 'ਚ, ਲੌਂਗ ਜੰਪ ਲਾਇਆ ਕਰ। ਕੱਲ ਨੂੰ ਆਪਾਂ ਲੈਗ ਲਾਉਣੀ ਹੈ ਨਾ, ਕੱਲ ਨੂੰ ਆਪਾਂ ਨਾਲ ਲੌਂਗ ਜੰਪ ਪਹਿਲਾਂ ਲਾ ਲਾਂਗੇ, ਉਹਦੇ ਨਾਲ ਵਾਰਮ ਅਪ ਹੋ ਜਾਊਗਾ ਨਾਲੇ। ਕੱਲ ਨੂੰ ਕਹੀ ਲੈ ਆਵਾਂਗੇ ਨਾ, ਉਹ ਉੱਥੇ ਜੇ ਪੱਟ ਲਾਂਗੇ ਸਾਈਡ ਤੇ। ਬ੍ਰੌਡ ਜੰਪ ਤੇ ਲੌਂਗ ਜੰਪ ਲਾਉਣੇ ਜ਼ਰੂਰੀ ਹੈ।
ਉਹਦੀ ਆ।
ਚੱਪਲ ਲੈ ਕੇ ਚੱਕ।
ਉਹ।
ਉਹ ਲੈ ਵੀ ਹੋ ਗਿਆ, ਲਾਸਟ 30 ਸਕਿੰਟ ਰਹਿ ਗਏ, ਲਾ ਲਓ ਇੱਕ ਇੱਕ ਸੈੱਟ, ਇੱਕ ਇੱਕ ਸੈੱਟ ਲਾਸਟ ਲਾ ਲਓ। ਚਲੋ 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 ਚਲੋ, ਇੱਕ ਇੱਕ ਸਕਿੰਟ ਰਹਿ ਗਿਆ, ਇੱਕ ਇੱਕ। ਹੁਣ ਆ ਗਏ 20 ਮਿੰਟ, 20 ਮਿੰਟ ਹੋ ਗਏ। ਬਹੁਤ ਵਧੀਆ, ਲਾ ਲਓ ਇੱਕ ਇੱਕ ਸੈੱਟ ਲਾਸਟ, ਇਹ ਧਿਆਨ ਨਾਲ। ਬਹੁਤ ਵਧੀਆ, ਵੈਰੀ ਗੁੱਡ, ਸ਼ਾਬਾਸ਼ ਯਾਰ। ਚਲੋ ਵੀ ਮਿੱਤਰੋ, ਅੱਜ ਦਾ ਵਰਕਆਊਟ ਸੀਗਾ 20 ਮਿੰਟ ਦਾ। ਚੋਬਰਾਂ ਨੇ ਬਹੁਤ ਸੋਹਣੀ ਮਿਹਨਤ ਲਾਈ ਹੈ। Thank you.